ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਮੰਮੀ ਜੀ ਨੇ ਲਾ ਦਿੱਤੀ ਹੈਗੀ ਹੈ ਮਧਾਣੀ ਮੱਖਣੀ ਕੱਢਣ ਵਾਸਤੇ। ਕਾਫੀ ਦਿਨਾਂ ਦੀ ਪਈ ਹੋਈ ਸੀਗੀ। ਵੈਸੇ ਤਾਂ ਮੱਖਣੀ ਮਤਲਬ ਆਪਾਂ ਤੱਤੀ ਕਰਕੇ ਘਿਓ ਬਣਾ ਲੈਂਦੇ ਹੈਗੇ ਆ। ਅੱਜ ਆਪਾਂ ਥੋੜ੍ਹੀ ਜਿਹੀ ਰੱਖ ਲਵਾਂਗੇ ਹਨਾ, ਕਿਉਂਕਿ ਗਰਮੀਆਂ ਦੇ ਵਿੱਚ ਨਾ ਹੁਣ ਘਿਓ ਸੂਤ ਨਹੀਂ ਆਉਂਦਾ, ਇਸੇ ਕਰਕੇ ਠੰਡੀ ਮੱਖਣੀ ਵਧੀਆ ਰਹਿੰਦੀ ਹੈ ਸਬਜ਼ੀ ਦੇ ਵਿੱਚ। ਤੇ ਇੱਥੇ ਆਪਣਾ ਮੱਖਣੀ ਵੀ ਨਿਕਲ ਚੁੱਕੀ ਹੈਗੀ ਹੈ ਤੇ ਹੁਣ ਮੰਮੀ ਜੀ ਮੱਖਣੀ ਨੂੰ ਇਹਦੇ ਵਿੱਚੋਂ ਕੱਢ ਲੈਣਗੇ। ਤੇ ਕੱਢਣ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਨੂੰ ਗਰਮ ਕਰ ਲਾਂਗੇ ਤੇ ਬਾਕੀ ਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦਾਂਗੇ, ਕਿਉਂਕਿ ਗਰਮ ਆਪਾਂ ਇਸੇ ਲਈ ਕਰਦੇ ਹਾਂ, ਇੱਕ ਤਾਂ ਕਈ ਵਾਰੀ ਆਪਾਂ ਨੂੰ ਤੜਕਾ ਲਾਉਣਾ ਪੈ ਜਾਂਦਾ ਹੈ ਨਾ ਦੇਸੀ ਘਿਓ ਦਾ, ਜਾਂ ਫਿਰ ਆਪਾਂ ਕਦੀ ਕੁਛ ਖਾਣ ਨੂੰ ਮਿੱਠਾ ਬਣਾ ਲਈਏ। ਇੱਕ ਆਪਾਂ ਜੋਤ ਜਗਾਉਂਦੇ ਹਾਂ, ਉਹਦੇ ਵਿੱਚ ਦੇਸੀ ਘਿਓ ਦੀ ਲੋੜ ਪੈਂਦੀ ਹੈ, ਇਸੇ ਕਰਕੇ ਆਪਾਂ ਗਰਮ ਕਰ ਲਈਦਾ ਹੈ। ਤੇ ਜੀ ਮੱਖਣੀ ਨੂੰ ਇੱਕ ਵਾਰੀ ਆਪਾਂ ਫਰੀਜ਼ਰ ਦੇ ਵਿੱਚ ਰੱਖ ਦਿੱਤਾ ਹੈਗਾ ਤੇ ਹੁਣ ਆਪਾਂ ਬਣਾ ਲਾਂਗੇ ਸਵੇਰ ਦੀ ਚਾਹ, ਕਿਉਂਕਿ ਉੱਠਦੇ ਸਾਰ ਆਪਾਂ ਨੂੰ ਚਾਹ ਸਾਰਿਆਂ ਨੂੰ ਪਹਿਲਾਂ ਬਣਾਉਣੀ ਪੈਂਦੀ। ਆਪਾਂ ਇੱਕ ਕੱਪ ਪਹਿਲਾਂ ਬਣਾਈ ਸੀਗੀ ਉਹ ਆਪਣੇ ਵਾਸਤੇ, ਹੁਣ ਆਪਾਂ ਸਾਰਿਆਂ ਵਾਸਤੇ ਚਾਹ ਬਣਾਉਣ ਡਏ ਆ। ਸਾਰੇ ਉੱਠ ਚੁੱਕੇ ਤੇ ਜੀ ਸਾਰੇ ਚਾਹ ਚੂਹ ਪੀ ਕੇ ਆਪਦੇ ਆਪਦੇ ਕੰਮੀ ਲੱਗ ਚੁੱਕੇ ਹੈਗੇ ਨੇ। ਤੇ ਕਾਫੀ ਦਿਨ ਤੋਂ ਤੁਹਾਨੂੰ ਆਪਾਂ ਬੂਟੇ ਨਹੀਂ ਦਿਖਾਏ ਸੀਗੇ। ਆਹ ਵੇਖ ਲਓ ਜੀ, ਆਪਣੇ ਬੂਟੇ ਏਡੇ ਏਡੇ ਵੱਡੇ ਹੋ ਗਏ ਨੇ ਤੇ ਅਮਰੂਦਾਂ ਦੇ ਬੂਟਿਆਂ ਨੂੰ ਵੀ ਬਹੁਤ ਫਲ ਲੱਗਿਆ ਹੈਗਾ ਏ। ਤੇ ਚਲੋ ਜੀ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਰਲੇ ਹਾਤੇ ਦੇ ਵਿੱਚ। ਤੇ ਜੀ ਮੌਸਮ ਕਾਫੀ ਵਧੀਆ ਸੀਗਾ, ਠੰਡੀ ਹਵਾ ਚੱਲਣ ਡਈ ਸੀ, ਲੇਕਿਨ ਦੁਪਹਿਰੇ ਜੇ ਤੇ ਮੌਸਮ ਖਰਾਬ ਹੋ ਜਾਂਦਾ, ਬਹੁਤ ਤੱਤੀ ਲੋ ਵਗਣ ਲੱਗ ਜਾਂਦੀ ਹੈ ਤੇ ਹਵਾ ਵੀ ਚੱਲਦੀ ਹੈ, ਲੇਕਿਨ ਲੋ ਵਾਲੀ ਹਵਾ ਚੱਲਦੀ ਹੈ। ਤੇ ਆਹ ਵੇਖੋ ਤੁਸੀਂ, ਪਾਪਾ ਜੀ ਤੇ ਅੰਕਲ ਜੀ ਚੱਲੇ ਨੇ ਖੇਤ ਪੱਠੇ ਲੈਣ ਵਾਸਤੇ। ਸੂਰਜ ਕਾਫੀ ਵਧੀਆ ਨਿਕਲਿਆ ਏ। ਤੇ ਜੀ ਇੱਥੇ ਹੁਣ ਆਪਾਂ ਕਰ ਲਵਾਂਗੇ ਮੱਖਣੀ ਤੱਤੀ, ਕਿਉਂਕਿ ਸਾਰਿਆਂ ਨੇ ਰੋਟੀ ਖਾ ਲਿੱਤੀ ਹੈਗੀ ਹੈ ਤੇ ਆਪਾਂ ਜਿੰਨੀ ਸੀਗੀ ਉਹ ਆਪਾਂ ਅੱਡ ਕਰਕੇ ਉਹਨੂੰ ਰੱਖ ਲਿੱਤੀ ਹੈ। ਤੇ ਜੀ ਆ ਰਾਤ ਦਾ ਟਾਈਮ ਹੈਗਾ, ਕਿਉਂਕਿ ਉਸ ਤੋਂ ਬਾਅਦ ਆਪਣੇ ਤੋਂ ਵਲੌਗ ਨਹੀਂ ਬਣਿਆ ਹੈਗਾ। ਇੱਕ ਤਾਂ ਮੌਸਮ ਖਰਾਬ ਹੋ ਚੁੱਕਿਆ ਸੀਗਾ, ਇੱਕ ਆਪਣਾ ਸਿਰ ਦੁਖਣ ਲੱਗ ਗਿਆ ਸੀਗਾ ਤੇ ਅਚਾਨਕ ਹੀ ਸਿਰ ਦੁਖਣ ਲੱਗ ਗਿਆ। ਉਸ ਤੋਂ ਬਾਅਦ ਮਤਲਬ ਵਲੌਗ ਨਹੀਂ ਆਪਣੇ ਤੋਂ ਸ਼ੂਟ ਹੋ ਪਾਇਆ, ਆਪਾਂ ਕੀ ਦਿਖਾਉਂਦੇ ਹਨਾ। ਤੇ ਇੱਥੇ ਆਪਾਂ ਰਾਤ ਨੂੰ ਆਏ ਹੈਗੇ ਆ ਪਸ਼ੂਆਂ ਨੂੰ ਪਾਣੀ ਢੋਣ ਵਾਸਤੇ, ਕਿਉਂਕਿ ਐਤਕੀ ਆਪਾਂ ਲੇਟ ਹੋ ਗਏ ਸੀਗੇ। ਤੇ ਜਿਹੜੀ ਹਨੇਰੀ ਹੈਗੀ ਹੈ ਆਂਧੀ ਹੈਗੀ, ਉਹ ਬਹੁਤ ਤੇਜ਼ ਚੱਲਣ ਡਈ ਸੀਗੀ, ਮਿੱਟੀ ਉੱਡ ਉੱਡ ਸਾਰੀ ਘਰਾਂ ਦੇ ਵਿੱਚ ਜਾਣ ਡਈ ਸੀਗੀ। ਯਾਨੀ ਹੁਣ ਜੇ ਤੇ ਤੁਹਾਨੂੰ ਕੈਮਰੇ ਦੇ ਵਿੱਚ ਇੰਨੀ ਕੈਪਚਰ ਨਹੀਂ ਹੋਣ ਡਈ ਹੋਊਗੀ, ਲੇਕਿਨ ਬਹੁਤ ਹੀ ਜ਼ਿਆਦਾ ਹਨੇਰੀ ਆਈ ਜਾਂਦੀ ਸੀਗੀ। ਤੇ ਇੱਥੇ ਆਪਾਂ ਮੱਝ ਨੂੰ, ਗਾਂ ਨੂੰ ਪਾਣੀ ਪਿਆ ਦਿੱਤਾ ਹੈਗਾ, ਹੁਣ ਆਪਾਂ ਕੱਟੀਆਂ ਵੱਛੀਆਂ ਨੂੰ ਪਿਆ ਦਾਂਗੇ। ਤੇ ਹੁਣ ਇਹਨਾਂ ਨੂੰ ਪਾਸੇ ਬੰਨ੍ਹ ਕੇ ਆਪਾਂ ਇੱਕ ਵਾਰੀ ਨਵਾ ਦੇਵਾਂਗੇ, ਕਿਉਂਕਿ ਨਾ ਫਿਰ ਮਤਲਬ ਇਹਨਾਂ ਨੂੰ ਵੀ ਗਰਮੀ ਲੱਗਦੀ ਹੈ ਜੇ ਆਪਾਂ ਨੂੰ ਲੱਗਦੀ ਹੈ, ਆਪਾਂ ਤੇ ਅੰਦਰ ਕੂਲਰ ਲਾ ਕੇ ਪੈ ਜਾਈਦਾ। ਸੋ ਇੱਕ ਵਾਰੀ ਆਪਾਂ ਇਹਨੂੰ ਚੰਗੀ ਤਰ੍ਹਾਂ ਨਵਾ ਦਾਂਗੇ ਤਾਂ ਕਿ ਇਹ ਫਰੈਸ਼ ਹੋ ਜਾਣ ਤੇ ਇਹਨਾਂ ਨੂੰ ਗਰਮੀ ਨਾ ਲੱਗੇ। ਤੇ ਜੀ ਹੁਣ ਆਪਾਂ ਇੱਥੇ ਗਾਂ ਨੂੰ ਤੇ ਮੱਝ ਨੂੰ ਖਲ ਖਵਾ ਦਾਂਗੇ, ਕਿਉਂਕਿ ਗਾਂ ਤੇ ਮੱਝ ਸੂਣ ਵਾਲੀਆਂ ਹੈਗੀਆਂ, ਇਹਨਾਂ ਦੀ ਹੈਲਥ ਦਾ ਧਿਆਨ ਰੱਖਣਾ ਪੈਂਦਾ ਪਹਿਲਾਂ ਤੋਂ ਹੀ। ਤੇ ਜੀ ਚਲੋ ਜੀ, ਅੱਜ ਦੇ ਵਲੌਗ 'ਚ ਇੰਨਾ ਹੀ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਵਧੀਆ ਜਿਹੀ ਕਮੈਂਟ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਮਿਲਦੇ ਹਾਂ ਕਿਸੇ ਨਵੇਂ ਵਲੌਗ ਨਾਲ, ਤਬ ਤੱਕ ਕੇ ਲਈ okay, good bye, safe your home and take care.